ਅੱਜ ਲੁਧਿਆਣਾ ਜਿਮਨੀ ਚੋਣ ਦੇ ਆਏ ਨਤੀਜਿਆਂ ਦਾ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਅਸਰ ਪੈਣ ਵਾਲਾ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਉੱਪਰ ਇਹਨਾਂ ਰਿਜ਼ਲਟ ਦਾ ਕੀ ਅਸਰ ਪੈਣ ਵਾਲਾ ਹੈ? ਆਖਰ ਕਾਂਗਰਸ ਹਾਰੀ ਕਿਵੇਂ? ਹੁਣ ਬੀਜੇਪੀ ਅਤੇ ਅਕਾਲੀ ਦਲ ਦਾ ਕੀ ਬਣੇਗਾ ਤੇ ਸਰਕਾਰ ਕਿੰਨਾ ਕਾਰਨਾਂ ਕਰਕੇ ਇੱਕ ਵਾਰ ਫਿਰ ਤੋਂ ਇਹ ਚੋਣ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ? ਖਬਰ ਬੜੀ ਅਹਿਮ ਹੈ, ਇਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਅੱਜ ਜਿਮਨੀ ਚੋਣ, ਕਿਉਂਕਿ ਸਾਰਿਆਂ ਨੇ ਸ਼ਾਖ ਦਾ ਸਵਾਲ ਬਣਾ ਕੇ ਸਾਰੇ ਪਾਰਟੀਆਂ ਨੇ, ਰਿਜ਼ਲਟ ਆ ਗਿਆ। ਹੁਣ ਸਵਾਲ ਇਹ ਹੈ ਕਿ 2027 ਦੇ ਲਈ ਇਹਨੂੰ ਸੈਮੀਫਾਈਨਲ ਮੰਨਿਆ ਜਾ ਰਿਹਾ ਸੀ। ਅੱਜ ਆਏ ਜਿਮਨੀ ਚੋਣ ਦੇ ਰਿਜ਼ਲਟ ਦਾ 2027 ਦੀਆਂ ਇਲੈਕਸ਼ਨ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਕਿੰਨਾ ਕੁ ਪ੍ਰਭਾਵ ਪੈਣ ਵਾਲਾ? ਕਿਵੇਂ ਦੇਖ ਰਹੇ ਹੋ ਅੱਜ ਦੇ ਰਿਜ਼ਲਟ ਨੂੰ?
ਦੇਖੋ, ਅੱਜ ਦੇ ਰਿਜ਼ਲਟ ਦੀ ਪਹਿਲਾਂ ਤਾਂ ਲਖਵਿੰਦਰ ਜੀ ਜੇ ਮੈਂ ਗੱਲ ਕਰਾਂ ਤਾਂ ਮੈਂ ਪਹਿਲਾਂ ਚਾਰਾਂ ਪਾਰਟੀਆਂ ਦੀ ਉਹ ਗੱਲ ਕਰੂੰਗਾ। ਚਾਰੇ ਪਾਰਟੀ ਅਕਾਲੀ ਦਲ ਤੇ ਬੀਜੇਪੀ ਔਰ ਦੂਜੇ ਬੰਨੇ ਕਾਂਗਰਸ ਅਤੇ ਜਿਹੜੀ ਆਮ ਆਦਮੀ ਪਾਰਟੀ ਹੈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਜ਼ਿਆਦਾ ਖੁਸ਼ ਜਾਂ ਫਿਰ ਜ਼ਿਆਦਾ ਜਿਹੜਾ ਦੁਖੀ ਹੋਣ ਦੀ ਜਿਹੜੀ ਆ ਉਹ ਜ਼ਰੂਰਤ ਨਹੀਂ। ਔਰ ਮੈਨੂੰ ਲੱਗਦਾ ਕਿ ਸਾਰੀਆਂ ਹੀ ਪਾਰਟੀਆਂ ਨੂੰ, ਚਾਹੇ ਉਹ ਸਰਕਾਰ ਹੈ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਤੇ ਅਕਾਲੀ ਦਲ ਹੈ, ਸਾਰੀਆਂ ਹੀ ਪਾਰਟੀਆਂ ਨੂੰ ਸਵੈ ਪੜਚੋਲ ਦੀ ਜਿਹੜੀ ਆ ਉਹ ਜ਼ਰੂਰਤ ਹੈਗੀ ਹੈ। ਕਿਉਂਕਿ ਜੇ ਮੈਂ ਗੱਲ ਸਰਕਾਰ ਦੀ ਕਰਾਂ ਲਖਵਿੰਦਰ ਜੀ, ਸਰਕਾਰ ਹੋਣ ਦੇ ਬਾਵਜੂਦ, 3.5 ਸਾਲਾਂ ਦੀ ਸਰਕਾਰ ਹੋਣ ਦੇ ਬਾਵਜੂਦ ਇੱਕ ਜਿਮਨੀ ਚੋਣ ਜਿੱਤਣ ਵਾਸਤੇ, ਸਿੰਗਲ ਜਿਮਨੀ ਚੋਣ ਜਿੱਤਣ ਵਾਸਤੇ ਸਰਕਾਰ ਨੂੰ ਪੂਰਾ ਹੀ ਜਿਹੜਾ ਉਹ ਜ਼ੋਰ ਲਾਉਣਾ ਪੈ ਗਿਆ। ਦਿੱਲੀ ਦੀ ਸਾਬਕਾ ਸਰਕਾਰ ਤੇ ਪੰਜਾਬ ਦੀ ਮੌਜੂਦਾ ਸਰਕਾਰ ਦੋਵਾਂ ਨੇ ਰਲ ਮਿਲ ਕੇ ਕਿਸ ਤਰੀਕੇ ਦੇ ਨਾਲ ਇਹ ਚੋਣ ਜਿੱਤੀ ਹੈ ਆਪਾਂ ਸਭ ਜਾਣਦੇ ਹਾਂ। ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਲਾਉਣਾ ਪਿਆ, ਕੋਈ ਸੌਖਿਆ ਹੀ ਸਰਕਾਰ ਨੇ ਇਹ ਜਿਹੜੀ ਆ ਚੋਣ ਜਿੱਤੀ ਨਹੀਂ ਹੈ। ਦੂਜੇ ਬੰਨੇ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸੀ ਮੈਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਕੀਤੀ ਹੈ ਕਿ ਭਾਈ ਕਾਂਗਰਸੀ ਸਿਰਫ ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚੋਂ ਸਰਕਾਰ ਭਾਲਦੇ ਹੈ। ਜਿੰਨਾ ਇਹ ਮਾੜਾ ਸਮਝੀ ਜਾਂਦੇ ਆਮ ਆਦਮੀ ਪਾਰਟੀ ਨੂੰ, ਉਨੀ ਗੱਲ ਹੈ ਨਹੀਂ। ਔਰ ਇਹ ਆਪ ਕੱਦੂ 'ਚ ਕੋਈ ਤੀਰ ਮਾਰਦੇ ਨਹੀਂ ਤੇ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚੋਂ ਹੀ ਸਰਕਾਰ ਭਾਲੀ ਜਾਂਦੇ ਆ। ਔਰ ਇਹ ਚੋਣ ਨਤੀਜਿਆਂ ਨੇ ਕਾਂਗਰਸ ਨੂੰ ਵੀ ਆਪਣੇ ਸਵੈ ਪੜਚੋਲ ਕਰਨ ਤੇ ਮਜਬੂਰ ਕਰ ਦਿੱਤਾ, ਔਰ ਕਿਉਂਕਿ ਉਹਨਾਂ ਦਾ ਕਲੇਸ਼ ਹੀ ਕਾਂਗਰਸ ਨੂੰ ਜਿਹੜਾ ਉਹ ਲੈ ਡੁੱਬਦਾ ਹੈ। ਔਰ ਮੈਨੂੰ ਲੱਗਦਾ ਕਿ ਜੇ ਨਾ ਸਵੈ ਪੜਚੋਲ ਕੀਤੀ ਤਾਂ ਹਰਿਆਣਾ ਬਣੂਗਾ ਪੰਜਾਬ ਕਿਵੇਂ। ਆਪਾਂ ਦੇਖਿਆ ਕਿ ਕੁਝ ਸਮਾਂ ਪਹਿਲਾਂ ਹਰਿਆਣਾ ਦੇ ਵਿੱਚ ਹੋਈਆਂ ਚੋਣਾਂ ਜਿਹੜੀ ਆ, ਜਿੱਥੇ ਕਾਂਗਰਸ ਆਉਂਦੀ ਆਉਂਦੀ ਰਹਿ ਗਈ ਹੈ, ਔਰ ਉੱਥੇ ਹੀ ਪੰਜਾਬ ਉਹੀ ਹਾਲਾਤ ਜਿਹੜੇ ਆ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਆ। ਉਧਰ ਜੇ ਅਕਾਲੀ ਦਲ ਤੇ ਬੀਜੇਪੀ ਦੀ ਆਪਾਂ ਗੱਲ ਕਰ ਲਈਏ, ਬੀਜੇਪੀ ਆਪਣੇ ਆਪ ਨੂੰ ਗੇਨ ਕਰਦੀ ਉਹ ਦੱਸਦੀ ਆ। ਬੀਜੇਪੀ ਤਾਂ ਹਾਲੇ ਵੀ ਇਸ ਚੋਣ ਦੇ ਵਿੱਚ ਇਹੀ ਗੱਲ ਕਹਿ ਰਹੀ ਆ ਕਿ ਭਾਈ ਅਸੀਂ ਜਿਹੜਾ ਹੈਗਾ 14 ਦਿਨਾਂ ਦੇ ਵਿੱਚ 20,000 ਵੋਟ ਜਿਹੜਾ ਉਹ ਲੈ ਗਏ ਆ। ਪਰ ਅਕਾਲੀ ਦਲ ਤੇ ਜੇ ਬੀਜੇਪੀ ਮੈਨੂੰ ਲੱਗਦਾ ਰਲ ਕੇ ਲੜਦੇ ਤਾਂ ਕੁਝ ਨਾ ਕੁਝ ਲੈ ਡਿੱਗਦੀ, ਪਰ ਬਹੁਤ ਸਾਰੇ ਮੁੱਦੇ ਇਹੋ ਜਿਹੇ ਜਿਨ੍ਹਾਂ ਦੇ ਕਰਕੇ ਅਕਾਲੀ ਦਲ ਵੀ ਹਲੇ ਉਹਨਾਂ ਨਾਲ ਗੱਠਜੋੜ ਕਰਨ ਤੋਂ ਡਰਦਾ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਵੀ ਆ ਜਿਹਦੇ ਕਰਕੇ ਬੀਜੇਪੀ ਵੀ ਜਿਹੜੀ ਆ ਉਹ ਡਰਦੀ ਹੈ। ਤਾਂ ਮੈਨੂੰ ਲੱਗਦਾ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਪਰ ਵੀ ਸਵਾਲ ਜਿਹੜੇ ਆ ਅੰਦਰੋਂ ਹੀ ਹੁਣ ਫੇਰ ਇੱਕ ਵਾਰੀ ਉੱਠ ਗਏ ਆ, ਉਹਨਾਂ ਨੂੰ ਵੀ ਸਵੈ ਪੜਚੋਲ ਦੀ ਜ਼ਰੂਰਤ ਹੈ। ਦੋਵਾਂ ਪਾਰਟੀਆਂ ਨੂੰ ਗੱਠਜੋੜ ਨੂੰ ਲੈ ਕੇ ਵੀ ਸਵੈ ਪੜਚੋਲ ਦੀ ਜਿਹੜੀ ਹੈ ਜ਼ਰੂਰਤ ਹੈਗੀ ਹੈ ਕਿ ਕੱਲੀਆਂ ਕੱਲੀਆਂ ਅਸੀਂ ਕਾਮਯਾਬ ਹੋ ਜਾਂਗੇ ਜਾਂ ਗੱਠਜੋੜ ਜਿਹੜਾ ਕਰਨਾ ਬਣਦਾ। ਤਾਂ ਮੇਰੇ ਕਹਿਣ ਦਾ ਭਾਵ ਸ਼ੁਰੂਆਤ ਦੇ ਵਿੱਚ ਮੈਂ ਇੰਨੀ ਕੁ ਗੱਲ ਲਖਵਿੰਦਰ ਜੀ ਤਾਂ ਕੀਤੀ ਆ ਕਿ ਸਾਰੀਆਂ ਹੀ ਪਾਰਟੀਆਂ, ਜਿਵੇਂ ਆਪਾਂ ਕਹਿੰਦੇ ਆ ਹਮਾਮ 'ਚ ਸਾਰੇ ਹੀ ਨੰਗੇ ਆ, ਤਾਂ ਇੱਕ ਇਹ ਗੱਲ ਹੋ ਜਾਂਦੀ ਹੈ ਕਿ ਜਦੋਂ ਕੋਈ ਹੁੰਦਾ ਹੀ ਨਹੀਂ ਨਾ ਆਪਸ਼ਨ, ਤਾਂ ਕਰਕੇ ਇਹਨਾਂ ਨੂੰ ਚੁਣਨਾ ਪੈ ਰਿਹਾ। ਅਦਰਵਾਈਜ਼ ਸਾਰੇ ਹੀ ਜੇ ਆਪਾਂ ਗੱਲ ਕਰ ਲਈਏ ਕੋਈ ਦੁੱਧ ਧੋਤਾ ਨਹੀਂ ਹੈ। ਤਾਂ ਮੈਂ ਉਹੀ ਗੱਲ ਕਰ ਰਿਹਾ, ਸਰਕਾਰ ਵੀ ਸੌਖੇ ਤਰੀਕੇ ਦੇ ਨਾਲ ਜਿੱਤੀ ਨਹੀਂ ਹੈ, ਉਹਨੂੰ ਵੀ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਿਆ ਤੇ ਕਾਂਗਰਸ ਦਾ ਵੀ ਜਿਹੜਾ ਉਹ ਭੁਲੇਖਾ ਜਿਹੜਾ 27 ਵਾਲਾ ਉਹ ਨਿਕਲ ਗਿਆ, ਔਰ ਦੂਜੇ ਬੰਨੇ ਅਕਾਲੀ ਭਾਜਪਾ ਨੂੰ ਵੀ ਇਸ ਚੋਣ ਰਿਜ਼ਲਟ ਨੇ ਸੋਚਣ ਲਈ ਮਜਬੂਰ ਜਿਹੜਾ ਉਹ ਕਰ ਦਿੱਤਾ। ਸੋ ਇਸ ਕਰਕੇ ਮੈਂ ਇਹਨਾਂ ਚਾਰਾਂ ਤੇ ਇਸੇ ਕਰਕੇ ਜਿਹੜੀ ਉਹ ਗੱਲ ਕਰ ਰਿਹਾ ਸੀ। ਹੁਣ ਆਪਾਂ ਰਿਜ਼ਲਟ ਤੇ ਜੇ ਆ ਜਾਈਏ, 10,637 ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇੱਥੋਂ ਜਿੱਤੀ ਹੈਗੀ ਹੈ, ਔਰ 22 ਦੇ ਵਿੱਚ ਉਹ 7500 ਵੋਟਾਂ ਦੇ ਨਾਲ ਜਿੱਤੇ ਸੀਗੇ। ਪਰ ਜੇ ਆਪਾਂ ਗੱਲ ਕਰ ਲਈਏ ਤਾਂ ਪੂਰਾ ਜ਼ੋਰ ਸਰਕਾਰ ਨੂੰ ਲਾਉਣਾ ਪਿਆ, ਸਿੰਗਲ ਇਲੈਕਸ਼ਨ ਸੀਗੀ, ਸਿੰਗਲ ਇਲੈਕਸ਼ਨ ਤੇ ਜ਼ੋਰ ਲਾ ਕੇ ਇੰਨਾ ਮਾਰਜਨ ਲੈ ਗਿਆ 10,637 ਦਾ। ਉਧਰ ਸਰਕਾਰ ਨੂੰ ਮਤਲਬ ਮੈਨੂੰ ਲੱਗਦਾ ਕਿ ਉਸ ਤਰੀਕੇ ਦੀ ਜਿਹੋ ਜਿਹੀ ਜਿੱਤ ਹੋਣੀ ਚਾਹੀਦੀ ਸੀ ਉਹੋ ਜਿਹੀ ਤਾਂ ਨਹੀਂ ਹੈ, ਪਰ ਚਲੋ ਜਿੱਤ ਜਿੱਤ ਹੈ, ਪਰ ਇਹਦਾ ਅਸਰ ਕੋਈ ਬਹੁਤਾ 27 ਦੀਆਂ ਵੋਟਾਂ ਦੇ ਵਾਸਤੇ ਲਖਵਿੰਦਰ ਜੀ ਪੈਣਾ ਨਹੀਂ ਸਰਕਾਰ ਤੇ, ਕਿਉਂਕਿ ਉਹਨਾਂ ਦੇ ਲਈ ਇੱਕ ਜਿਹੜੀ ਹਵਾ ਬਣਦੀ ਹੁੰਦੀ ਹੈ ਨਾ ਉਹ ਨਹੀਂ ਬਣਨੀ, ਕਿਉਂਕਿ ਸਰਕਾਰ ਦੇ ਬਾਰੇ ਹਮੇਸ਼ਾ ਹੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਭਾਈ ਚਲੋ ਜਿਮਨੀ ਚੋਣਾਂ ਤਾਂ ਹੁੰਦੀਆਂ ਹੀ ਸਰਕਾਰ ਦੀਆਂ ਨੇ, ਹਨਾ, ਇਹ ਗੱਲ ਜਿਹੜੀ ਆ ਉਹ ਕਹਿ ਦਿੱਤੀ ਜਾਂਦੀ ਹੈ। ਔਰ ਮੈਂ ਜਦੋਂ ਅਕਾਲੀ ਦਲ ਦੇ ਕਿਸੇ ਬੰਦੇ ਦੇ ਨਾਲ ਗੱਲ ਕਰ ਰਿਹਾ ਸੀ ਚੋਣਾਂ ਤੋਂ ਪਹਿਲਾਂ ਕਿ ਭਾਈ ਤੁਹਾਡਾ ਇੱਥੇ ਕੁਝ ਹੈ ਨਹੀਂ ਇਸ ਹਲਕੇ ਦੇ ਵਿੱਚ, ਤਾਂ ਕੀ ਲੱਗਦਾ ਕਿ ਕੌਣ ਜਿੱਤੇ? ਉਹ ਕਹਿੰਦੇ ਯਾਰ ਸਾਨੂੰ ਤਾਂ ਆਮ ਆਦਮੀ ਪਾਰਟੀ ਜਿੱਤੀ ਦਾ ਫਾਇਦਾ। ਮੈਂ ਕਿਹਾ ਜੀ ਉਹ ਕਿਵੇਂ, ਤੁਹਾਨੂੰ ਆਮ ਆਦਮੀ ਪਾਰਟੀ ਜਿੱਤੀ ਦਾ ਕਿਵੇਂ ਫਾਇਦਾ? ਉਹ ਕਹਿੰਦੇ ਜੀ ਜੇ ਕਾਂਗਰਸ ਜਿੱਤ ਗਈ ਤਾਂ ਫਿਰ ਕਾਂਗਰਸ ਦੀ ਹਵਾ ਬਣੂਗੀ ਕਿ ਭਾਈ ਲਓ ਕਾਂਗਰਸ ਜਿਹੜੀ ਆ ਉਹ ਬੈਕ ਸਰਕਾਰ ਜਿਹੜੀ ਆ ਉਹ ਬਣਾਏਗੀ ਇੱਕ ਵਾਰ ਫਿਰ ਤੋਂ 27 ਦੇ ਵਿੱਚ, ਤੇ ਜੇ ਆਮ ਆਦਮੀ ਪਾਰਟੀ ਜਿੱਤ ਗਈ ਤਾਂ ਲੋਕਾਂ ਨੇ ਕਹਿਣਾ ਵੀ ਹਵਾ ਹੁਵਾ ਕੋਈ ਨਹੀਂ, ਚਲੋ ਸਰਕਾਰ ਦੀ ਹੋਈ ਹੁੰਦੀ ਹੈ ਜ਼ਿਮਨੀ ਇਲੈਕਸ਼ਨ ਤਾਂ। ਉਸ ਤਰੀਕੇ ਦੇ ਨਾਲ ਸਰਕਾਰ ਦੀ 27 ਦੇ ਲਈ ਹਵਾ ਬਣਦੀ ਤਾਂ ਨਹੀਂ ਦਿਖਾਈ ਦਊਗੀ, ਪਰ ਇਹ ਗੱਲ ਜ਼ਰੂਰ ਹੈ ਕਿ ਠੀਕ ਹੈ ਉਹ ਜਿੱਤੇ ਹੈ, ਤੇ ਜੇ ਉਹ ਹਾਰ ਜਾਂਦੇ ਤਾਂ ਉਹਨਾਂ ਨੂੰ ਡੈਂਟ ਜਿਹੜਾ ਉਹ ਬਹੁਤ ਜ਼ਿਆਦਾ ਪੈਣਾ ਸੀ ਲਖਵਿੰਦਰ ਜੀ, ਉਸ ਚੀਜ਼ ਤੋਂ ਉਹ ਜਿਹੜਾ ਉਹ ਬਚ ਗਏ ਆ, ਸੋ ਇਸ ਕਰਕੇ ਉਹਨਾਂ ਨੇ ਜਿੱਤੀ। ਪਰ ਕਾਂਗਰਸ ਦੇ ਵਾਸਤੇ ਜੇ ਆਪਾਂ ਗੱਲ ਕਰਾਂ, ਕਾਂਗਰਸ ਜੇ ਇਹ ਸੀਟ ਜਿੱਤ ਜਾਂਦੀ ਤਾਂ ਮੈਨੂੰ ਲੱਗਦਾ ਕਿ ਕਾਂਗਰਸ ਦੀ ਵਾਕਈ ਜਿਹੜੀ ਆ ਉਹ ਹਵਾ ਬਣਨੀ ਸੀਗੀ, ਪਰ ਕਾਂਗਰਸ ਦਾ ਜਿਹੜਾ ਆਪਸੀ ਕਾਟੂ ਕਲੇਸ਼ ਹੈ ਉਹ ਜਿਹੜਾ ਇਸ ਵਾਲੇ ਪਾਸੇ ਨੂੰ ਜਿਹੜਾ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ, ਹਾਲਾਂਕਿ bharat bushan ashu ਨੇ ਇਹ ਚੋਣ ਜਿਹੜੀ ਆ ਉਹ ਇਕੱਲਿਆਂ ਆਪਣੇ ਦਮ ਤੇ ਲੜੀ ਹੈ, ਠੀਕ ਆ, ਉਹਨਾਂ ਦੇ ਧੜੇ ਦਾ, ਉਹਨਾਂ ਦੇ ਸਾਥੀਆਂ ਦਾ, ਉਹਨਾਂ ਨੂੰ ਭਰਪੂਰ ਜਿਹੜਾ ਸਹਿਯੋਗ ਚੰਨੀ ਦਾ, ਰਾਣਾ ਦਾ, ਪ੍ਰਗਟ ਸਿੰਘ ਦਾ, ਹੋਰ ਲੋਕਾਂ ਦਾ ਬਹੁਤ ਸਾਰਾ ਸਹਿਯੋਗ ਜਿਹੜਾ ਮਿਲਿਆ, ਪਰ ਫਿਰ ਵੀ ਕਿਤੇ ਨਾ ਕਿਤੇ bharat bushan ashu ਦੀ ਆਪਣੀ ਫੇਸ ਵੈਲਿਊ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਸੀ, ਜਿਹਦੇ ਕਰਕੇ ਸਰਕਾਰ ਨੂੰ ਸੌਖਿਆਂ ਹੀ, ਬੇਸ਼ੱਕ ਦੇ 10,000 ਦੀ ਜਿਹੜੀ ਆ ਉਹ ਲੀਡ ਅੱਜ ਵੱਡੀ ਲੱਗਦੀ ਹੋਵੇ, ਪਰ ਸੌਖਿਆਂ ਹੀ bharat bushan ashu ਨੇ ਇਹ ਇਲੈਕਸ਼ਨ ਸਰਕਾਰ ਨੂੰ ਜਿੱਤਣ ਨਹੀਂ ਦਿੱਤੀ, ਇਕੱਲਿਆਂ ਨੇ ਫਾਈਟ ਜਿਹੜੀ ਆ ਉਹ ਜ਼ਰੂਰ ਕੀਤੀ। ਪਰ ਜੇ ਮੈਨੂੰ ਲੱਗਦਾ ਕਿ ਇਹ ਸਾਰੀ ਕਾਂਗਰਸ ਇਕੱਠਿਆਂ ਹੋ ਕੇ ਇੱਕ ਮੈਸੇਜ ਚਲਾ ਜਾਂਦਾ ਤਾਂ ਮੈਨੂੰ ਲੱਗਦਾ ਕਿ ਬਹੁਤ ਚੰਗਾ ਹੋਣਾ ਸੀ ਕਾਂਗਰਸ ਦੇ ਵਾਸਤੇ, ਔਰ ਸੋਚਣ ਲਈ ਮਜਬੂਰ ਕਾਂਗਰਸ ਜਿਹੜੀ ਆ ਉਹ ਹੋਊਗੀ ਜ਼ਰੂਰ। ਔਰ ਉਧਰ ਜੇਕਰ ਅਕਾਲੀ ਭਾਜਪਾ ਜਿਹੜੇ ਉਹ ਰਲ ਕੇ ਲੜਦੇ ਤਾਂ ਮੈਨੂੰ ਲੱਗਦਾ ਉਹਨਾਂ ਦੇ ਲਈ ਵੀ ਲਖਵਿੰਦਰ ਜੀ ਬਹੁਤ ਜ਼ਿਆਦਾ ਜਿਹੜਾ ਅਸਰ ਜਾਣਾ ਸੀਗਾ। ਪਰ ਹੁਣ 27 ਦੇ ਵਾਸਤੇ, 27 ਦੀਆਂ ਚੋਣਾਂ ਤੋਂ ਪਹਿਲਾਂ ਇਹ ਰਿਜ਼ਲਟ, ਜਿਵੇਂ ਤੁਸੀਂ ਮੈਨੂੰ ਕਿਹਾ ਕਿ ਇਸ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਰਿਜ਼ਲਟ ਨੂੰ ਇਸੇ ਤਰੀਕੇ ਨਾਲ ਹੀ ਦੇਖਦਾ ਕਿ ਇਸ ਰਿਜ਼ਲਟ ਨੇ ਸਾਰੀਆਂ ਹੀ ਪਾਰਟੀਆਂ ਨੂੰ ਸਵੈ ਪੜਚੋਲ ਕਰਨ ਦੇ ਲਈ, ਆਪਣੇ ਉੱਤੇ ਕੰਮ ਕਰਨ ਦੇ ਲਈ, ਔਰ ਕਈਆਂ ਦੇ ਭੁਲੇਖੇ ਜਿਹੜੇ ਆ ਉਹ ਕੱਢ ਦਿੱਤੇ ਆ ਔਰ ਮਜਬੂਰ ਕਰ ਦਿੱਤਾ ਹੈ ਸਵੈ ਪੜਚੋਲ ਕਰਨ।
ਲੇਕਿਨ ਸਰ, ਜਿਵੇਂ ਤੁਸੀਂ ਕਿਹਾ ਵੀ 2022 ਦੇ ਵਿੱਚ ਹਵਾ ਬਣੀ ਸੀ ਤੇ ਹੁਣ 2027 ਦੇ ਵਿੱਚ ਸਰਕਾਰ ਦੀ ਹਵਾ ਬਣਦੀ ਨਹੀਂ ਨਜ਼ਰ ਆ ਰਹੀ, ਸੋ ਲੇਕਿਨ ਇਸ ਰਿਜ਼ਲਟ ਤੋਂ ਬਾਅਦ, ਇਸ ਜਿੱਤ ਤੋਂ ਬਾਅਦ ਕੌਮੀ ਕਨਵੀਨਰ ਆਮ ਆਦਮੀ ਪਾਰਟੀ arvind kejriwal ਦਾ ਇੱਕ ਵੱਡਾ ਤੇ ਅਹਿਮ ਬਿਆਨ ਸਾਹਮਣੇ ਆਇਆ। ਉਹ ਕਹਿ ਰਹੇ ਸੀ ਵੀ 2022 ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ, ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਉਹ ਵਿਸਾਵਦਰ ਦਾ ਉਦਾਹਰਨ ਦੇ ਰਹੇ ਨੇ ਗੁਜਰਾਤ ਦਾ, ਉੱਥੇ ਵੀ ਉਪ ਚੋਣ ਜਿੱਤੀ ਹੈ, ਲੁਧਿਆਣਾ ਦੀ ਉਹਨਾਂ ਨੇ ਜਿਮਨੀ ਚੋਣ ਜਿੱਤ ਲਈ ਹੈ। ਉਹ ਕਹਿੰਦੇ ਹੁਣ ਕਲੀਅਰ ਹੋ ਗਿਆ ਵੀ ਸਰਕਾਰ ਦੇ ਕੰਮਾਂ ਤੋਂ ਲੋਕ ਬੜੇ ਖੁਸ਼ ਨੇਗੇ, ਪੰਜਾਬ ਦੇ ਲੋਕ ਬੜੇ ਖੁਸ਼ ਨੇ। 2022 ਦੇ ਵਿੱਚ ਹਨੇਰੀ ਚੱਲੀ ਤੇ 2027 ਦੇ ਵਿੱਚ ਤੂਫਾਨ ਆਏਗਾ ਆਮ ਆਦਮੀ ਪਾਰਟੀ ਦਾ। ਇਸ ਬਿਆਨ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਹਮੇਸ਼ਾ ਆਪਾਂ arvind kejriwal ਦੇ ਤਰ੍ਹਾਂ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਦੇਖੇ ਆ। arvind kejriwal ਇੱਕ ਇਹ ਵੀ ਬਿਆਨ ਲਖਵਿੰਦਰ ਜੀ ਬੜਾ ਦਿੰਦੇ ਹੁੰਦੇ ਸੀਗੇ ਕਿ ਭਾਈ ਅਸੀਂ ਤਾਂ ਦਿੱਲੀ ਦੇ ਵਿੱਚ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਜੇ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾ ਦਿਓ, ਤੇ ਜੇ ਨਹੀਂ ਕੰਮ ਕੀਤੇ ਤਾਂ ਸਾਨੂੰ ਵੋਟ ਜਿਹੜੀ ਆ ਉਹ ਨਾ ਪਾਇਓ। ਤੇ ਜੇ ਪੰਜਾਬ ਦੇ ਵਿੱਚ ਇੰਨੇ ਕੰਮ ਕੀਤੇ ਸੀ, ਜੇ ਪੰਜਾਬ ਦੇ ਵਿੱਚ ਇੰਨੇ ਤੁਹਾਡੇ ਲੋਕ ਤੁਹਾਡੇ ਨਾਲ ਸੀ, ਤਾਂ ਫਿਰ ਦਿੱਲੀ ਦੀ ਸਾਬਕਾ ਸਰਕਾਰ ਨੂੰ ਤੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਇੰਨਾ ਅੱਡੀ ਚੋਟੀ ਦਾ ਜ਼ੋਰ ਲਾਉਂਦਿਆਂ ਕਿਉਂ ਮਤਲਬ ਲਾਉਣਾ ਪਿਆ? ਕਿਉਂ ਲੋਕਾਂ ਨੇ ਦੇਖਿਆ ਇੰਨਾ ਅੱਡੀ ਚੋਟੀ ਦਾ ਜ਼ੋਰ ਲਾਉਂਦਿਆਂ? ਤੇ ਕਿਉਂ ਨਹੀਂ ਇੱਥੇ arvind kejriwal ਨੇ ਇਹ ਗੱਲ ਕਹਿਤੀ ਕਿ ਭਾਈ 3.5 ਸਾਲ ਹੋ ਗਏ ਐ ਸਾਡੀ ਸਰਕਾਰ ਬਣੀ ਨੂੰ, ਤੇ ਜੇ ਸਾਡੇ ਚੰਗੇ ਕੰਮ ਤੁਹਾਨੂੰ ਲੱਗੇ ਆ ਤਾਂ ਵੋਟ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਪਰ ਇੱਥੇ ਇਸ ਤਰੀਕੇ ਦੇ ਨਾਲ ਨਹੀਂ ਹੋਇਆ ਲਖਵਿੰਦਰ ਜੀ ਇਹ, ਪਰ ਇੱਥੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਿਆ ਔਰ ਉਹਨਾਂ ਨੂੰ ਪਤਾ ਹੈ, ਔਰ ਇਸੇ ਕਰਕੇ ਉਹ ਸਾਰੀ ਕਮਾਨ ਆਪਣੇ ਤੌਰ ਤਰੀਕੇ ਨਾਲ ਚਲਾਉਣ ਨੂੰ ਫਿਰਦੇ ਆ ਕਿ 27 ਦੇ ਲਈ ਪੰਜਾਬ ਦੇ ਵਿੱਚ ਜਿਹੜਾ ਹਵਾ ਬਣ ਜਾਵੇ, ਤੇ ਜੇ ਹਵਾ ਬਣੂ ਤਾਂ ਤਾਂ ਹੀ ਦਿੱਲੀ ਦੇ ਵਿੱਚ ਕੁਝ ਬਣੂ। ਜੇ ਪੰਜਾਬ ਦੇ ਵਿੱਚ 27 ਦੇ ਵਿੱਚ ਸਰਕਾਰ ਨਾ ਆਈ ਆਮ ਆਦਮੀ ਪਾਰਟੀ ਦੀ, ਤਾਂ ਆਉਂਦੀ ਦਿੱਲੀ ਦੇ ਵਿੱਚ ਨਹੀਂ। ਉਹ ਵੀ ਇਹ ਚੰਗੀ ਤਰ੍ਹਾਂ ਜਿਹੜੀ ਆ ਲਖਵਿੰਦਰ ਜੀ ਇਹ ਗੱਲ ਸਮਝਦੇ ਆ। ਸੋ ਇਸੇ ਕਰਕੇ ਅਰਵਿੰਦ ਕੇਜਰੀਵਾਲ ਹੋਣੀ ਜਿਹੜੇ ਆ ਉਹ ਦੇਖੋ ਹਵਾ ਬਣਾਉਣ ਦੇ ਲਈ ਇਹ ਪੋਲੀਟੀਕਲ ਬਿਆਨ ਜਿਹੜੇ ਆ ਹੁੰਦੇ ਆ, ਪਰ ਅਸਲੀਅਤ ਮੈਂ ਪਹਿਲਾਂ ਹੀ ਉਹੀ ਗੱਲ ਆਪਾਂ ਕਰਕੇ ਹਟਿਆ ਕਿ ਸਵੈ ਪੜਚੋਲ ਦੀ ਜ਼ਰੂਰਤ ਹੈਗੀ ਆ ਆਮ ਆਦਮੀ ਪਾਰਟੀ ਨੂੰ, ਔਰ ਸਾਰੀਆਂ ਹੀ ਪਾਰਟੀਆਂ ਨੂੰ ਸਵੈ ਪੜਚੋਲ ਦੀ ਜ਼ਰੂਰਤ ਹੈ, ਉਹ ਕਰਨੀ ਬਣਦੀ ਹੈ। ਪਰ ਸਭ ਤੋਂ ਵੱਧ ਧਿਆਨ ਮੰਗਦਾ ਜਿਹੜੀ ਇਹਦੇ ਵਿੱਚ ਗੱਲ ਇਹ ਰਹੀ ਲਖਵਿੰਦਰ ਜੀ ਕਿ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਕਿ ਭਾਈ ਜਿਹੜੇ ਅਰੋੜਾ ਸਾਹਿਬ ਨੇ ਉਹਨਾਂ ਦੇ ਮਤਲਬ ਇਹ ਰਾਜ ਸਭਾ ਸੀਟ ਖਾਲੀ ਹੋਣ ਤੋਂ ਬਾਅਦ ਕੌਣ ਜਾਊਗਾ ਉੱਥੇ, ਤਾਂ ਇਹ ਤਾਂ ਕਹਿੰਦੇ ਕਿ ਉਹਨਾਂ ਦੀ ਪੋਲੀਟੀਕਲ ਅਫੇਅਰ ਕਮੇਟੀ ਜਿਹੜੀ ਆ ਉਹ ਤੈਅ ਕਰੂਗੀ, ਰਾਜਨੀਤਿਕ ਵਿੰਗ ਜਿਹੜਾ ਉਹਨਾਂ ਦਾ ਤੈਅ ਕਰੂਗਾ, ਪਰ ਕਹਿੰਦੇ ਮੈਂ ਨਹੀਂ ਜਾਊਂਗਾ। ਕੀ ਇਹ ਬਿਆਨ ਉਹਨਾਂ ਨੇ, ਕੀ ਉਹ ਵਾਕਈ ਨਹੀਂ ਜਾਣਗੇ, ਜਾਂ ਫਿਰ ਉਹ ਕਹਿ ਦੇਣਗੇ ਕਿ ਭਾਈ ਪਾਰਟੀ ਦਾ ਜਿਹੜਾ ਵਿੰਗ ਹੈ ਜਾਂ ਪਾਰਟੀ ਨੇ ਇਹ ਤੈਅ ਕਰ ਦਿੱਤਾ ਕਿ ਕੇਜਰੀਵਾਲ ਸਾਹਿਬ ਤੁਸੀਂ ਜਾਓਗੇ, ਫਿਰ ਮੈਂ ਪਾਰਟੀ ਦੀ ਗੱਲ ਕਿਵੇਂ ਮੋੜਦਾ, ਜਾਂ ਫਿਰ ਉਹ ਕਹਾਉਣ ਨੂੰ ਫਿਰਦੇ ਆ ਕਿ ਉਸ ਤਰੀਕੇ ਨਾਲ ਜਾਣਗੇ, ਜਾਂ ਫਿਰ ਚਰਚਾ ਇੱਕ ਇਹ ਵੀ ਹੈ ਕਿ ਭਾਈ ਜੇ ਅਰਵਿੰਦ ਕੇਜਰੀਵਾਲ ਨਾ ਗਏ ਤਾਂ ਫਿਰ ਮਨੀਸ਼ ਸਿਸੋਦੀਆ ਜਾਣਗੇ। ਇਹੋ ਜਿਹੀਆਂ ਵੀ ਚਰਚਾਵਾਂ ਜਿਹੜੀਆਂ ਉਹ ਹੈਗੀਆਂ ਨੇ। ਤਾਂ ਫਿਰ ਜਾਊਗਾ ਕੌਣ? ਇਹ ਹੁਣ ਸਸਪੈਂਸ ਇੱਕ ਵਾਰੀ ਖੜਾ ਕਰ ਦਿੱਤਾ ਅਰਵਿੰਦ ਕੇਜਰੀਵਾਲ ਹੋਣਾਂ ਨੇ, ਕਿਉਂਕਿ ਪਹਿਲਾਂ ਬਹੁਤ ਵਿਰੋਧੀ ਇਹ ਗੱਲ ਕਹਿੰਦੇ ਸੀਗੇ ਕਿ ਇਲੈਕਸ਼ਨ ਹੀ ਕਾਂਗਰਸ ਦੇ ਵੱਲੋਂ ਜਾਂ ਹੋਰਾਂ ਦੇ ਵੱਲੋਂ ਇਸੇ ਚੀਜ਼ ਤੇ ਲੜੀ ਗਈ ਸੀਗੀ ਕਿ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਰਾਜ ਸਭਾ ਸੀਟ ਜਾਣਗੇ। ਪਰ ਅੱਜ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਨਹੀਂ ਭਾਈ ਮੈਂ ਨਹੀਂ ਜਾਂਦਾ। ਜੇ ਉਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਭਾਈ ਪੋਲੀਟੀਕਲ ਅਫੇਅਰ ਕਮੇਟੀ ਦੇ ਤੈਅ ਕਰੂਗੀ। ਕਈ ਵਾਰੀ ਇਹ ਹੋ ਜਾਂਦਾ ਕਿ ਕਈ ਕਈ ਵਾਰੀ ਆਪਾਂ ਦੇਖਿਆ ਕਿ ਕਈ ਪਾਰਟੀ ਦੇ ਪ੍ਰਧਾਨ ਅਸਤੀਫਾ ਦੇ ਦਿੰਦੇ ਆ, ਬਾਅਦ ਦੇ ਵਿੱਚ ਆਪ ਹੀ ਆਪਦੇ ਬੰਦਿਆਂ ਤੋਂ ਕਹਾ ਲੈਂਦੇ ਆ ਕਿ ਨਹੀਂ ਪ੍ਰਧਾਨ ਸਾਹਿਬ ਤੁਸੀਂ ਨਹੀਂ ਅਸਤੀਫਾ ਦੇਣਾ। ਸੋ ਇਸ ਕਰਕੇ ਉਸ ਤਰੀਕੇ ਨਾਲ ਵੀ ਜਿਹੜੀ ਆ ਉਹ ਗੱਲ ਹੋ ਸਕਦੀ ਹੈ ਕਿ ਭਾਈ ਪੋਲੀਟੀਕਲ ਅਫੇਅਰ ਕਮੇਟੀ ਕੇਜਰੀਵਾਲ ਨੂੰ ਸਾਹਿਬ ਨੂੰ ਕਵੇ ਕਿ ਤੁਸੀਂ ਵੀ ਜਾਣਾ ਭਾਈ ਰਾਜ ਸਭਾ, ਤੇ ਕੇਜਰੀਵਾਲ ਸਾਹਿਬ ਕਹਿਣ ਕਿ ਮੈਂ ਆਪਣੀ ਪਾਰਟੀ ਦੀ ਆਪਣੇ ਜਿਹੜੀ ਆ ਸਾਰੇ ਉਹਨਾਂ ਨੇ ਇਕੱਠੇ ਹੋ ਕੇ ਕਹਿਤਾ ਤੇ ਮੈਂ ਗੱਲ ਨਹੀਂ ਸੀ ਟਾਲ ਸਕਦਾ ਤੇ ਤਾਂ ਮੈਂ ਜਿਹੜਾ ਉਹ ਚਲਿਆ ਗਿਆ। ਇਹ ਵੀ ਇੱਕ ਬਹੁਤ ਵੱਡਾ ਜਿਹੜਾ ਸਵਾਲ ਖੜਾ ਹੋ ਗਿਆ। ਪਰ ਜਿਹੜਾ ਤੁਸੀਂ ਗੱਲ ਕਰਦੇ ਹੋ ਉਹ ਇੱਕ ਮਹਿਜ ਲਖਵਿੰਦਰ ਜੀ ਜੇ ਆਪਾਂ ਗੱਲ ਕਰੀਏ ਉਹ ਇੱਕ ਮਹਿਜ ਪੋਲੀਟੀਕਲ ਬਿਆਨ ਜਿਹੜੇ ਉਹ ਹੈਗੇ ਆ। ਪਰ ਇਹ ਤੋਂ ਬਾਅਦ ਚ ਆਪਾਂ ਗੱਲ ਇਹਦੇ ਤੇ ਕਰਦੇ ਹਾਂ ਕਿ ਆਖਰ ਸਰਕਾਰ ਚੋਣ ਜਿੱਤੀ ਕਿਵੇਂ ਆ। ਸਰਕਾਰ ਚੋਣ ਜਿੱਤੀ ਲਖਵਿੰਦਰ ਜੀ ਇਸ ਤਰੀਕੇ ਨਾਲ ਆ ਕਿ ਉੱਥੇ ਜੋ ਕੁਝ ਜਿਹੜਾ ਦੇਖੋ ਇਹ ਕੋਈ ਪਹਿਲਾ ਮੌਕਾ ਨਹੀਂ। ਮੈਂ ਦੇਖੋ ਇਸ ਸਰਕਾਰ ਨੂੰ ਦੋਸ਼ ਉਸ ਤਰੀਕੇ ਨਾਲ ਇਸ ਕਰਕੇ ਨਹੀਂ ਦੇ ਰਿਹਾ ਕਿ ਭਾਈ ਇਹਨਾਂ ਨੇ ਸਾਰੇ ਤਰੀਕੇ ਵਰਤੇ ਜਿਹੜੇ ਚੋਣ, ਚਾਹੇ ਉਹ ਪੁਲਿਸ ਹੋਵੇ, ਚਾਹੇ ਉਹ ਹੋਰ ਤਰੀਕੇ ਦੀਆਂ ਏਜੰਸੀਆਂ ਹੋਣ ਜਾਂ ਕੁਝ ਵੀ ਹੋਵੇ, ਸਾਰਾ ਕੁਝ ਜੋ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ ਉਹੀ ਕੁਝ ਜਿਹੜਾ ਇਹਨਾਂ ਨੇ ਕੀਤਾ, ਇਹਨਾਂ ਨੇ ਵੀ ਕੁਝ ਜਿਹੜਾ ਉਹ ਨਵਾਂ ਕੀਤਾ ਨਹੀਂ। ਇਸੇ ਕਰਕੇ ਦੂਜੇ ਜਿਹੜੇ ਉਹ ਦੂਜੇ ਲੀਡਰ ਆ ਉਹ ਇਹਨਾਂ ਨੂੰ ਭੰਡ ਨਹੀਂ ਸਕਦੇ। ਪਰ ਥੋੜਾ ਜਿਹਾ ਸਾਨੂੰ ਗਿਲਾ ਇਹਨਾਂ ਦੇ ਉੱਪਰ ਇਸ ਕਰਕੇ ਹੈ ਕਿ ਭਾਈ ਜੇ ਮੈਨੂੰ ਲੱਗਦਾ ਕਿ ਉਹ ਇਹੋ ਜਿਹਾ ਕੁਝ ਕਰਦੇ ਸੀ, ਧੱਕੇਸ਼ਾਹੀਆਂ ਕਰਦੇ ਸੀ, ਤਾਂ ਹੀ ਉਹਨਾਂ ਨੂੰ ਆਪਾਂ ਨਕਾਰ ਕੇ ਇਹਨਾਂ ਨੂੰ ਆਪਾਂ ਚੁਣਿਆ ਸੀ। ਤੇ ਜੇ ਇਹ ਵੀ ਉਹਨਾਂ ਦੀ ਰਾਹ ਤੇ,
ਬਿਲਕੁਲ, ਇਹ ਰਾਜਨੀਤਿਕ ਬਦਲਾਅ ਦੀ ਗੱਲ ਕਰਕੇ ਪਾਰਟੀ ਆਈ ਸੀ ਵੀ ਰਾਜਨੀਤਿਕ ਬਦਲਾਅ ਆਉਣਗੇ।
ਹਾਂ, ਜੇ ਇਹ ਵੀ ਸਾਰੇ ਉਹਨਾਂ ਦੇ ਰਾਹ ਤੇ ਲਖਵਿੰਦਰ ਜੀ ਚੱਲ ਪੈਣਗੇ ਤਾਂ ਫਿਰ ਆਪਾਂ ਪਹਿਲਾਂ ਵਾਲੇ ਕੀ ਮਾੜੇ ਸੀ ਆਪਣੇ ਵਾਸਤੇ। ਸੋ ਇਸ ਪੱਖੋਂ ਥੋੜਾ ਜਿਹਾ ਗਿਲਾ ਜ਼ਰੂਰ ਹੈਗਾ। ਜਿੱਤੇ ਹਰ ਤਰੀਕੇ ਨਾਲ ਸਾਮ ਦਾਮ ਦੰਡ ਭੇਟ ਜੋ ਵੀ ਹੁੰਦਾ ਉਹ ਲਾ ਕੇ ਆ, ਕੋਈ ਸੌਖਿਆਂ ਸਰਕਾਰ ਜਿੱਤੀ ਨਹੀਂ ਹੈ। ਆਪ ਨੂੰ ਵੀ ਸਰਕਾਰ ਨੂੰ ਜਿਹੜਾ ਉਹ ਪਤਾ, ਇੱਕ ਵਾਰੀ ਤਾਂ ਭਾਰੀ ਬਣ ਗਈ ਸੀਗੀ ਜਦੋਂ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਚੱਲ ਰਹੇ ਸੀ, ਤਾਂ ਅੱਜ ਵੀ ਜਦੋਂ 7ਵੇਂ ਰਾਊਂਡ ਤੱਕ ਲਖਵਿੰਦਰ ਜੀ ਲੀਡ ਸਿਰਫ 2200 ਦੀ ਰਹਿ ਗਈ, ਇੱਕਦਮ ਢੋਲ ਢੂਲ ਧਮਾਕੇ ਜਿਹੜੇ ਆ ਉਹ ਵੱਜਣੇ ਬੰਦ ਹੋ ਗਏ ਸੀ ਸਰਕਾਰ ਦੇ। ਸੋ ਸਰਕਾਰ ਹੁਣ ਚੰਗੇ ਤਰੀਕੇ ਦੇ ਨਾਲ ਇਹ ਮਤਲਬ ਸੋਚ ਲਵੇ, ਚੰਗੇ ਤਰੀਕੇ ਦੇ ਨਾਲ ਸਵੈ ਪੜਚੋਲ ਕਰ ਲਵੇ ਔਰ ਕਰਕੇ 27 ਆ ਜਿਹੜਾ ਰਹਿੰਦਾ 1.5 ਸਾਲ ਹੈ, ਇਹ ਪੰਜਾਬੀਆਂ ਦੇ ਅਨੁਸਾਰ ਜਿਹੜੇ ਕੰਮਾਂ ਨੂੰ ਜਿਸ ਤਰੀਕੇ ਦੇ ਨਾਲ ਜਿਵੇਂ ਪੰਜਾਬੀ ਚਾਹੁੰਦੇ ਸੀ ਕਿ ਸਰਕਾਰ ਚੱਲੇ, ਉਹੀ ਜਿਹੀ ਸਰਕਾਰ ਨੂੰ ਚੁਣਿਆ ਸੀ, ਜੇਕਰ ਉਸ ਤਰੀਕੇ ਦੇ ਨਾਲ ਚੱਲੂਗੀ ਤਾਂ 27 ਦੇ ਵਿੱਚ ਲੋਕ ਪੰਜਾਬੀ ਦੁਬਾਰਾ ਵੀ ਚੁਣ ਲੈਣਗੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਪਰ ਜੇ ਪਹਿਲਾਂ ਵਾਂਗ ਹੀ ਚੱਲੇ, ਜਿਵੇਂ 3.5 ਸਾਲਾਂ ਦੀ ਵਿਰੋਧਤਾ ਖੱਟੀ ਹੈ ਸਰਕਾਰ ਨੇ, ਤਾਂ ਇਸ ਵਾਰ ਤਾਂ ਤੁਹਾਨੂੰ ਮੌਕਾ ਪੰਜਾਬੀਆਂ ਨੇ ਦੇਤਾ ਕਿ ਭਾਈ ਠੀਕ ਆ, ਤੁਹਾਡੀ 1.5 ਸਾਲ ਦੀ ਸਰਕਾਰ ਹੈ, 1.5 ਸਾਲ ਹੋਰ ਸੀ ਜਿੱਥੇ 3.5 ਸਾਲ ਤੁਹਾਨੂੰ ਦਿੱਤੇ ਹੈ, ਤਾਂ ਫਿਰ ਤਾਂ ਗੱਲ ਹੋਰ ਹੈ। ਮਤਲਬ ਇਸ ਵਾਰ ਮੌਕਾ ਦੇਤਾ, ਪਰ 27 ਦੇ ਵਿੱਚ ਮੈਨੂੰ ਲੱਗਦਾ ਕਿ ਜੇ ਆਹ ਵੀ 1.5 ਸਾਲ ਆਪਣੇ ਆਪ ਨੂੰ ਸਰਕਾਰ ਨੇ ਨਾ ਸੁਧਾਰਿਆ ਤਾਂ ਮੈਨੂੰ ਲੱਗਦਾ ਗੱਲ ਜਿਹੜੀ ਆ ਉਹ ਠੀਕ ਰਹਿਣੀ। ਦੂਜੇ ਪਾਸੇ ਕਾਂਗਰਸ ਕਿਵੇਂ ਹਾਰੀ? ਕਾਂਗਰਸ, ਮੈਂ ਫੇਰ ਉਹੀ ਗੱਲ ਕਰਦਾ, ਕਾਂਗਰਸ ਦਾ ਇੱਕ ਬਹੁਤ ਵੱਡਾ ਲੀਡਰ ਮਤਲਬ ਜਿਹੜਾ ਆਪਣੇ ਆਪ ਨੂੰ ਬੜਾ ਘੈਂਟ ਕਹਾਉਂਦਾ, ਮੈਂ ਇੱਕ ਇਲੈਕਸ਼ਨ ਦੇ ਦੌਰਾਨ, ਲੁਧਿਆਣਾ ਜਿਮਨੀ ਚੋਣ ਦੇ ਦੌਰਾਨ ਮੈਂ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੇ ਕੋਲ ਬੈਠਾ ਸੀ। ਉਹ ਮੈਨੂੰ ਕਹਿੰਦਾ ਕਿ ਕਾਂਗਰਸ ਦੇ ਇੱਕ ਬਹੁਤ ਵੱਡੇ ਲੀਡਰ ਨੇ ਇਸ ਹਲਕੇ ਦੇ ਆਪਣੇ ਕਾਂਗਰਸੀ ਜਿਹੜੇ ਉਹ ਸਾਡੇ ਨਾਲ ਤੋਰਤੇ। ਮੈਂ ਕਿਹਾ ਜੀ ਤੁਹਾਡੇ ਨਾਲ ਕਿਉਂ ਤੋਰਤੇ, ਵੀ ਉਹਨਾਂ ਦੇ ਨਾਲ ਕਿਉਂ ਨਹੀਂ ਤੋਰੇ bharat bhushan ashu ਜੀ ਦੇ ਨਾਲ? ਉਹ ਕਹਿੰਦਾ ਕਿ ਉਹਨਾਂ ਦੀ ਆਪਸ 'ਚ ਬਣਦੀ ਨਹੀਂ। ਹੁਣ ਇਹ ਵੱਡਾ ਬੰਦਾ ਰਾਜਾ ਵੜਿੰਗ ਨਹੀਂ ਹੈ, ਇਹ ਵੱਡਾ ਬੰਦਾ ਇੱਕ ਹੋਰ ਹੈ, ਔਰ ਉਹਨੇ ਕਈ ਪਾਰਟੀਆਂ ਜਿਹੜੀਆਂ ਉਹ ਬਦਲ ਲਈਆਂ ਨੇ, ਇਹ ਬਹੁਤ ਸਾਰੇ ਜਿਹੜੇ ਉਹ ਲੋਕ ਨੇ। ਪਰ ਹੁਣ ਜਿਸ ਤਰੀਕੇ ਦੀ ਬਗਾਵਤ ਇੱਕ ਤਰੀਕੇ ਨਾਲ ਅੰਦਰ ਖਾਤੇ ਦੇਖਣ ਨੂੰ ਇੱਕ ਦੂਜੇ ਦੇ ਲੀਡਰਾਂ ਦੇ ਖਿਲਾਫ ਦੇਖਣ ਨੂੰ ਕਾਂਗਰਸ ਦੇ ਵਿੱਚ ਮਿਲੀ ਹੈ, ਤਾਂ ਉਹ ਜਿਹੜੀ ਚੀਜ਼ ਨੇ ਕਾਂਗਰਸ ਨੂੰ ਜਿਹੜਾ ਹਰਾਇਆ। ਹਾਲਾਂਕਿ bharat bhushan ashu ਨੇ ਬੜੇ ਚੰਗੇ ਤਰੀਕੇ ਦੇ ਨਾਲ ਇਲੈਕਸ਼ਨ ਜਿਹੜੀ ਆ ਉਹ ਕੱਲਿਆਂ ਲੜੀ ਹੈ। ਔਰ ਹਾਲਾਂਕਿ ਜੇ ਕਾਂਗਰਸ ਇੱਥੇ ਇਕਜੁੱਟ ਹੋ ਕੇ ਲੜਦੀ ਇਲੈਕਸ਼ਨ ਲਖਵਿੰਦਰ ਜੀ, ਤਾਂ ਨਤੀਜਾ ਜਿਹੜਾ ਮੈਨੂੰ ਲੱਗਦਾ ਕਿ ਕੁਝ ਹੋਰ ਜਿਹੜਾ ਉਹ ਹੋਣਾ ਸੀ ਇੱਥੇ। ਪਰ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਲਗਾਤਾਰ ਆਪਾਂ ਅੱਗੇ ਵੀ ਸਵਾਲ ਚੁੱਕਦੇ ਰਹੇ ਹਾਂ ਕਿ ਕਾਂਗਰਸ ਦਾ ਜਿਹੜਾ ਉਹ ਕਲਚਰ ਹੀ ਕਲੇਸ਼ ਬਣ ਚੁੱਕਿਆ ਹੈ, ਤਾਂ ਉਹ ਕਲੇਸ਼ ਜਿਹੜਾ ਮੁੱਕਣ ਦਾ ਨਾਮ ਜਿਹੜਾ ਉਹ ਲੈ ਨਹੀਂ ਰਿਹਾ। ਸੋ ਇਸ ਕਰਕੇ ਕਾਂਗਰਸ ਉੱਥੇ ਇਕੱਠਿਆਂ ਹੋ ਨਹੀਂ ਸਕੀ, ਕਾਂਗਰਸ ਇੱਕ ਦੂਜੇ ਦੀ ਵਿਰੋਧਤਾ ਜਿਹੜੀ ਆ ਉਹ ਕਰਦੀ ਰਹੀ। ਜੇ ਇਕੱਠੀਆਂ ਹੋ ਜਾਂਦੀ ਤਾਂ ਗੱਲ ਹੋਰ ਸੀ। ਤਾਂ ਇਸੇ ਕਰਕੇ ਹੀ ਕਾਂਗਰਸ ਜਿਹੜੀ ਆ ਉਹ ਉੱਥੇ ਹਾਰ ਗਈ। ਕਾਂਗਰਸ ਉੱਥੇ ਦੋ ਲੜਾਈਆਂ ਲੜ ਰਹੀ ਸੀ, ਇੱਕ ਤਾਂ ਵਿਰੋਧੀਆਂ ਦੇ ਨਾਲ ਲੜ ਰਹੀ ਸੀ, ਸਰਕਾਰ ਦੇ ਨਾਲ ਲੜ ਰਹੀ ਸੀ, ਦੂਜੀ ਲੜਾਈ ਜਿਹੜੀ ਆ, ਇੱਕ ਅੰਦਰੂਨੀ ਪੋਲਿਟਿਕਸ ਦੀ ਜਿਹੜੀ ਲੜਾਈ ਹੈ, ਕਾਂਗਰਸ ਉਹ ਵੀ ਲੜਾਈ ਲੜ ਰਹੀ ਸੀ। ਕਾਂਗਰਸ ਦੇ ਲੀਡਰ bharat bhushan ashu ਨੇ ਦੋ ਲੜਾਈਆਂ ਲੜੀਆਂ, ਇੱਕ ਤਾਂ ਸਰਕਾਰ ਦੇ ਨਾਲ ਲੜੀ, ਇੱਕ ਆਪਣੀ ਅੰਦਰੂਨੀ ਪੋਲਿਟਿਕਸ ਜਿਹੜੀ ਹੈਗੀ ਆ ਕਾਂਗਰਸ ਦੇ ਅੰਦਰ ਚੱਲ ਰਹੀ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ, ਜਿਹੜੇ ਆਸ਼ੂ ਦੀਆਂ ਪੱਟਾਂ ਨੂੰ ਚਿੰਬੜੇ ਹੋਏ ਸੀਗੇ ਕਾਂਗਰਸੀ, ਉਹ ਉਹਨਾਂ ਨੂੰ ਥੱਲੇ ਖਿੱਚਣ ਦੀ ਕੋਸ਼ਿਸ਼ ਜਿਹੜੇ ਆ ਉਹ ਕਰ ਰਹੇ ਸੀਗੇ। ਤਾਂ ਦੋ ਚੋਣਾਂ ਜਿਹੜੀਆਂ ਆਸ਼ੂ ਨੇ ਉੱਤੇ ਲੜੀਆਂ, ਦੋ ਲੜਾਈਆਂ ਲੜੀਆਂ, ਫਿਰ ਵੀ ਤਕੜੇ ਹੋ ਕੇ ਲੜੀਆਂ, ਫਿਰ ਵੀ ਸਰਕਾਰ ਨੂੰ ਇੱਕ ਪਾਸੜ ਜਿਹੜਾ ਉਹ ਨਹੀਂ ਜਿੱਤਣ ਦਿੱਤਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕਾਂਗਰਸ ਜਿਹੜੀ ਹੈ, ਕਾਂਗਰਸ ਨੇ ਜਿੱਥੇ ਵਿਰੋਧੀਆਂ ਨੇ ਮਾਤ ਦਿੱਤੀ, ਉੱਥੇ ਉਹਨਾਂ ਦੇ ਆਪਣਿਆਂ ਨੇ ਵੀ ਮਾਤ ਦਿੱਤੀ, ਕਿਉਂਕਿ 10,000 ਦਾ ਮਾਰਜਨ ਹੈ ਲਖਵਿੰਦਰ ਜੀ, ਜੇ 6000 ਵੋਟ ਆਸ਼ੂ ਨੂੰ ਹੋਰ ਪੈ ਜਾਂਦੀ ਤਾਂ ਆਸ਼ੂ ਜਿਹੜੀ ਆ ਉਹ ਸੀਟ ਕੱਢ ਕੇ ਲੈ ਜਾਂਦੇ। ਪਰ ਕਿਤੇ ਨਾ ਕਿਤੇ ਆਪਸੀ ਜਿਹੜੀ ਆ ਖੱਟਬੰਦੀ, ਆਪਸੀ ਜਿਹੜੀ ਆ ਇਹ ਕਲੇਸ਼ ਵਾਲੀ ਗੱਲ ਜਿਹੜੀ ਸੀਗੀ, ਉਹ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਜਿਹੜੀ ਆ ਉਹ ਲੈ ਡੁੱਬੀ। ਹੋਰ ਕੋਈ ਏਡੀ ਗੱਲ ਨਹੀਂ, ਅਸਰ ਕੋਈ ਬਹੁਤਾ ਜਿਹੜਾ ਉਹ ਪੈਣਾ ਨਹੀਂ। ਮੈਂ ਉਹੀ ਤੁਹਾਨੂੰ ਗੱਲ ਦੱਸ ਕੇ ਹਟਿਆ।
ਸਰ, ਹੁਣ ਇਹ ਜੇ ਆਪਾਂ ਇਸ ਕਾਟੋ ਕਲੇਸ਼ ਦੀ ਗੱਲ ਕਰੀਏ, ਕਿਉਂਕਿ ਲਗਾਤਾਰ ਜਿਵੇਂ ਤੁਸੀਂ ਕਿਹਾ ਹੁਣ ਦੀ ਗੱਲ ਨਹੀਂ, ਇਹ ਕਲਚਰ ਬਣਦਾ ਜਾ ਰਿਹਾ ਹੈਗਾ ਕਾਂਗਰਸ ਦਾ। ਪਿਛਲੇ ਇਲੈਕਸ਼ਨ ਦੇ ਵਿੱਚ ਵੀ ਦੇਖਿਆ ਧੜੇਬੰਦੀ ਹੋਈ ਹੈ, 2022 ਦੇ ਵਿੱਚ ਬੁਰੀ ਤਰੀਕੇ ਨਾਲ ਧੜੇਬੰਦੀ ਦਾ ਸ਼ਿਕਾਰ ਹੋ ਕੇ ਕਾਂਗਰਸ ਹਾਸ਼ੀਏ ਤੇ ਜਾਣ ਨੂੰ ਤਿਆਰ ਹੋ ਗਈ ਸੀ। ਤੇ ਜੇਕਰ ਹੁਣ ਇਸ ਇਲੈਕਸ਼ਨ ਦੀ ਗੱਲ ਕਰੀਏ, ਇੱਥੇ ਵੀ ਕਾਟੋ ਕਲੇਸ਼ ਹੈ। ਕੀ ਇਸ ਕਾਟੋ ਕਲੇਸ਼ ਨੂੰ ਖਤਮ ਕਰਨ ਵਾਸਤੇ ਹੁਣ ਹਾਈ ਕਮਾਨ ਪੰਜਾਬ ਦੀ ਕਾਂਗਰਸ ਦੇ ਸੰਬੰਧ ਦੇ ਵਿੱਚ ਇੱਥੋਂ ਦੀ ਲੀਡਰਾਂ ਦੀ ਧੜੇਬੰਦੀ ਨੂੰ ਖਤਮ ਕਰਨ ਦੇ ਲਈ ਕੋਈ ਵੱਡਾ ਤੇ ਸਖਤ ਫੈਸਲਾ ਲੈ ਸਕਦਾ ਹੈ, ਤਾਂ ਜੋ 2027 ਦੇ ਵਿੱਚ ਪੂਰੀ ਕਾਂਗਰਸ ਇਕਜੁੱਟ ਹੋ ਕੇ ਇਲੈਕਸ਼ਨ ਲੜਦੀ ਨਜ਼ਰ ਆਵੇ? ਕਿਵੇਂ ਦੇਖ ਰਹੇ ਹੋ?
ਦੇਖੋ, ਇਹ ਵੀ ਮੈਨੂੰ ਤਾਂ ਪਤਾ ਲੱਗਿਆ ਕਿ ਅੰਦਰ ਖਾਤੇ ਕੁਝ ਜਿਹੜੇ ਲੋਕ ਵਿਰੋਧਤਾ ਕਰ ਰਹੇ ਸੀਗੇ bharat bhushan ashu ਦੀ, ਕਾਂਗਰਸੀ ਲੀਡਰ, ਉਹਨਾਂ ਦੀਆਂ ਕੁਝ ਰਿਕਾਰਡਿੰਗਸ ਵੀ bharat bhushan ashu ਦੇ ਖੇਮੇ ਦੇ ਕੋਲ ਹੈਗੀਆਂ ਨੇ ਔਰ ਉਹ ਵੀ ਜਿਹੜੀਆਂ ਚੀਜ਼ਾਂ ਉੱਤੇ ਜਾ ਕੇ ਦਿੱਤੀਆਂ ਜਾਣਗੀਆਂ, ਪਤਾ ਲੱਗਿਆ। ਔਰ ਦੂਜੇ ਪਾਸੇ ਗੱਲ ਜਿਹੜੀ ਇਹ ਵੀ ਹੈ ਲਖਵਿੰਦਰ ਜੀ, ਜਿਵੇਂ ਤੁਸੀਂ ਕਿਹਾ, ਲਗਾਤਾਰ high command high command high command ਵੱਲ ਜਿਹੜੇ ਆ ਇੱਥੋਂ ਦੇ ਲੀਡਰ ਵਿਚਾਰੇ ਝਾਕੀ ਜਾਂਦੇ ਆ, ਵਰਕਰ ਝਾਕੀ ਜਾਂਦੇ ਆ, ਪਰ ਠੀਕ ਠਾਕ ਕੁਝ ਕਰ ਨਹੀਂ ਸਕੇ। ਪਰ ਇਹ ਗੱਲ ਜ਼ਰੂਰ ਹੈ ਕਿ ਠੀਕ ਕੁਝ ਹੋਊਗਾ ਜਾਂ ਨਹੀਂ ਹੋਊਗਾ ਲਖਵਿੰਦਰ ਜੀ, ਉਹ ਤਾਂ ਕੁਝ ਕਹਿ ਨਹੀਂ ਸਕਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲਖਵਿੰਦਰ ਜੀ ਲੜਾਈ ਜਿਹੜੀ ਆ ਉਹ ਜ਼ਰੂਰ ਵਧਣ ਜਾ ਰਹੀ ਹੈ। ਠੀਕ ਕਲੇਸ਼ ਹੋਊਗਾ, ਘਟੂਗਾ ਜਾਂ ਨਹੀਂ ਹੋਊਗਾ, ਉਹ ਤਾਂ ਗੱਲਾਂ ਬਾਅਦ ਦੀਆਂ ਨੇ, ਉਹ ਤਾਂ ਆਪਾਂ ਕਦੋਂ ਦੇ ਦੇਖਦੇ ਆ ਰਹੇ ਹਾਂ ਕਿ ਹੋਊਗਾ ਜਾਂ ਨਹੀਂ ਹੋਊਗਾ। ਪਰ ਲੜਾਈ ਜਿਹੜੀ ਆ ਕੱਲ ਤੋਂ ਬਹੁਤ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਕਾਂਗਰਸ ਦੇ ਅੰਦਰ ਛਿੜਨ ਵਾਲੀ ਹੈ, ਜਿਹੜੀ ਕਿ ਕਾਂਗਰਸ ਨੂੰ ਮੈਨੂੰ ਲੱਗਦਾ ਕਿ ਮਤਲਬ ਮਾੜੇ ਮੋੜ ਤੱਕ ਜਿਹੜੀ ਆ ਉਹ ਲੈ ਕੇ ਜਾਊਗੀ, ਕਿਉਂਕਿ ਕਾਂਗਰਸ ਜਿਹੜੀ ਆ ਉਹ ਇਹੀ ਗੱਲਾਂ ਸੋਚੀ ਜਾਂਦੀ ਹੈ ਕਿ ਆਪ ਦੀ ਵਿਰੋਧਤਾ ਹੋ ਗਈ ਹੈ, ਅਕਾਲੀ ਬੀਜੇਪੀ ਇਕੱਲੇ ਇਕੱਲੇ ਉਹਨੇ ਜਿਹੜੇ ਆ ਉਹ ਤਾਕਤਵਰ ਹੈ ਨਹੀਂ ਗੇ, ਸੋ ਰਹਿ ਅਸੀਂ ਗਏ ਮੈਦਾਨ ਦੇ ਅੰਦਰ ਤੇ ਅਸੀਂ ਉਹ ਜਿਹੜਾ ਉਹ ਜਿੱਤਾਂਗੇ। ਪਰ ਮੈਨੂੰ ਲੱਗਦਾ ਕਿ ਕਾਂਗਰਸੀਆਂ ਨੂੰ ਇਹ ਭੁਲੇਖਾ ਜਿਹੜਾ ਕੱਢ ਦੇਣਾ ਚਾਹੀਦਾ। ਔਰ ਜਿਹੜੀ ਅਕਾਲੀ ਬੀਜੇਪੀ ਹੈ, ਜੇ ਉਹ ਇਕੱਠਿਆਂ ਹੋ ਗਏ, ਠੀਕ ਹੈ, ਔਰ ਉਧਰੋਂ ਜੇ ਇਹ 1.5 ਸਾਲ ਚੰਗੇ ਤਰੀਕੇ ਦੇ ਨਾਲ ਇਹ ਆਮ ਆਦਮੀ ਪਾਰਟੀ ਨੇ ਵੀ ਲਾ ਲਿਆ, ਤਾਂ ਫੇਰ ਮੈਨੂੰ ਲੱਗਦਾ ਭੁੱਲ ਜਾਣ ਕਾਂਗਰਸੀ, ਸਰਕਾਰ ਨਹੀਂ ਜੇ ਬਣਨੀ। ਜੇ ਕਾਂਗਰਸੀਆਂ ਨੇ ਇਕੱਠੇ ਹੋ ਕੇ ਜੇ ਆਪਦਾ ਕਲੇਸ਼ ਕਲੂਸ਼ ਖਤਮ ਨਾ ਕੀਤਾ, ਤਾਂ ਫਿਰ ਸਰਕਾਰਾਂ ਸਰਕੂਰਾਂ ਭੁੱਲ ਜਾਣ ਕਾਂਗਰਸੀ। ਵਰਕਰ ਜਿਹੜਾ ਉਹ ਅੱਕਿਆ ਪਿਆ ਲੀਡਰਾਂ ਤੇ। ਮੈਨੂੰ ਲੱਗਦਾ ਕਿ ਵਰਕਰ ਹੁਣ ਕਿਤੇ ਡਾਂਗਾ ਨਾ ਕੱਢ ਲਵੇ ਆਪਦੇ ਵੱਡੇ ਲੀਡਰਾਂ ਤੇ, ਜਿਹੋ ਜਿਹੇ ਹਾਲਾਤ ਲਖਵਿੰਦਰ ਜੀ ਬਣੇ ਹੋਏ ਆ। ਕੋਈ ਹਾਈ ਕਮਾਨ ਇਹਨਾਂ ਨੂੰ ਟਿਕਾਉਣ ਨਹੀਂ ਆ ਰਹੀ, ਨਾ ਇਹ ਟੇਕੀ ਰਹੇ ਆ ਕਿਸੇ ਦੇ ਟਿਕਾਇਆ। ਪਰ ਇਹ ਗੱਲ ਜ਼ਰੂਰ ਹੈ ਕਿ ਇਹਨਾਂ ਦਾ ਹੁਣ ਜਿਹੜਾ ਕਲਚਰ ਕਲੇਸ਼ ਜਿਹੜਾ ਉਹ ਬਣ ਚੁੱਕਿਆ।
ਬਿਲਕੁਲ ਜੀ, ਤਾਂ ਤੁਸੀਂ ਕਹਿ ਰਹੇ ਹੋ ਵੀ ਲਗਾਤਾਰ ਇਹ ਜਿਹੜਾ ਕਾਟੋ ਕਲੇਸ਼ ਆ ਹੋਰ ਵੱਧ ਸਕਦਾ। ਦੂਸਰੇ
ਲੜਾਈ ਵਧੂਗੀ ਲਖਵਿੰਦਰ ਜੀ, ਆਉਣ ਵਾਲੇ ਦਿਨਾਂ 'ਚ ਲੜਾਈ ਵਧੂਗੀ।
ਬਿਲਕੁਲ ਜੀ, ਕਾਂਗਰਸ ਜਿਹੜੀ 2027 ਦੀ ਜਿੱਤਣ ਦੇ ਸੁਪਨੇ ਦੇਖ ਰਹੀ ਹੈ, ਉਹਦੇ ਵਿੱਚ ਕਾਟੋ ਕਲੇਸ਼ ਤੁਸੀਂ ਕਹਿ ਰਹੇ ਹੋ ਆਉਣ ਵਾਲੇ ਦਿਨਾਂ 'ਚ ਵਧੂ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਇਹਨਾਂ ਜਿਮਨੀ ਚੋਣਾਂ ਤੋਂ ਬਾਅਦ, ਲੁਧਿਆਣਾ ਦੀ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਵਿੱਚ ਵਿਕਾਸ ਇੱਕ ਰਾਕਟ ਸਪੀਡ ਦੇ ਨਾਲ ਵਧੇਗਾ। ਜੇਕਰ ਬਾਕੀ 1.5 ਸਾਲ ਦੇ ਵਿੱਚ ਉਹ ਇਸ ਤਰੀਕੇ ਨਾਲ ਕੰਮ ਕਰ ਸਕਦੇ ਨੇ, ਕਰ ਜਾਣਗੇ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ, ਜੇ ਕੰਮ ਕਰ ਗਏ ਤਾਂ ਲੱਗਦਾ 2027 ਦੀ ਜਿਹੜੀ ਫਿਰ ਇਹ ਅੰਗੂਰ ਖੱਟੇ ਹੋ ਜਾਣਗੇ ਕਾਂਗਰਸ ਦੇ ਲਈ। ਤੇ ਉਧਰ ਮੈਂ ਦੂਸਰੇ ਪਾਸੇ ਤੁਸੀਂ ਇੱਕ ਗੱਠਜੋੜ ਦੀ ਗੱਲ ਕਰ ਰਹੇ ਸੀ, ਬਾਰ-ਬਾਰ ਪੜਚੋਲ ਦੀ ਗੱਲ ਕਰ ਰਹੇ ਸੀ, ਬੀਜੇਪੀ ਅਕਾਲੀ ਦਲ, ਕਿਉਂਕਿ ਪਿਛਲੇ ਦਿਨਾਂ ਦੀ ਜੇ ਆਪਾਂ ਲੋਕ ਸਭਾ ਦੀ ਗੱਲ ਕਰੀਏ, ਪਿਛਲੀ ਲੋਕ ਸਭਾ ਦੇ ਵਿੱਚ ਲੁਧਿਆਣਾ ਵੈਸਟ ਦੀ ਗੱਲ ਕਰੀਏ ਤਾਂ ਵੱਡੇ ਮਾਰਜਨ ਦੇ ਨਾਲ ਬੀਜੇਪੀ ਇਸ ਹਲਕੇ ਤੇ ਕਾਬਜ ਹੋਈ ਸੀ। ਉਸ ਤੋਂ ਬਾਅਦ ਚਰਚਾਵਾਂ ਇਹ ਚੱਲ ਪਈ ਤੇ ਬਿਆਨਬਾਜ਼ੀ ਇਹ ਸ਼ੁਰੂ ਹੋ ਗਈ ਸੀ, ਬੀਜੇਪੀ ਵਾਲੇ ਕਹਿੰਦੇ ਅਸੀਂ ਇਕੱਲੇ ਤੌਰ ਤੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਾਂਗੇ। ਹੁਣ ਜਿਹੜੇ ਅੱਜ ਦਾ ਸਿਨੈਰੀਓ ਹੈ, ਜਿਵੇਂ ਉਹਨਾਂ ਦਾ ਵੋਟ ਪ੍ਰਤੀਸ਼ਤ ਘਟਿਆਗਾ, ਉਹਨਾਂ ਦੀ ਵੋਟ ਘਟੀ ਹੈ, ਕੀ ਲੱਗ ਰਿਹਾ ਹੁਣ ਬੀਜੇਪੀ ਦੇ ਵੀ ਥੋੜੇ ਤੇਵਰ ਨਰਮ ਹੋਣਗੇ, ਕੀ ਗੱਠਜੋੜ ਦੇ ਵੱਲ ਫਿਰ ਤੋਂ ਵੱਧਦੇ ਨਜ਼ਰ ਆਉਣਗੇ? ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਜੇ ਦੋਏ ਪਾਰਟੀਆਂ ਇਕੱਠੇ ਹੋ ਕੇ ਲੜਦੀਆਂ ਤਾਂ ਸ਼ਾਇਦ ਰਿਜ਼ਲਟ ਕੁਝ ਹੋਰ ਹੋ ਸਕਦਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਨੂੰ ਇੱਕ ਹੁੰਦਾ ਵੇਖ ਰਹੇ ਹੋ?
ਉਹ ਇਸੇ ਚੀਜ਼ ਨੇ ਜੇ ਆਪਾਂ ਗੱਲ ਕਰੀਏ, ਜੇ ਇਸੇ ਚੀਜ਼ ਨੇ ਹੀ ਲਖਵਿੰਦਰ ਜੀ ਜਿਹੜਾ ਰਿਜ਼ਲਟ ਜਿਹੜਾ ਅੱਜ ਆਇਆ, ਦੇਖੋ 20,323 ਜਿਹੜੀਆਂ ਉਹ ਵੋਟਾਂ ਇਸ ਹਲਕੇ ਤੋਂ ਪਈਆਂ ਨੇ ਬੀਜੇਪੀ ਨੂੰ ਔਰ 8203 ਵੋਟਾਂ ਜਿਹੜੀਆਂ ਉਹ ਪਈਆਂ ਨੇ ਅਕਾਲੀ ਦਲ ਨੂੰ। ਜੇ ਇਹ ਮਿਲ ਕੇ ਲੜਦੇ, ਮੈਨੂੰ ਲੱਗਦਾ ਜੇ ਇਹ ਮਿਲ ਕੇ ਲੜ ਲੈਂਦੇ ਤਾਂ ਇਹਨਾਂ ਨੇ ਹੋਰ ਵੋਟ ਖਿੱਚ ਲੈਣੀ ਸੀਗੀ। ਇਹ ਤਾਂ ਜਿਹੜੀ ਪਈ ਆ ਦੋਨਾਂ ਨੂੰ ਇਕੱਠਿਆਂ ਜੋੜ ਕੇ, ਉਹ ਤਾਂ ਗੱਲ ਹੈ ਹੀ ਹੈ, ਪਰ ਇਹਨਾਂ ਨੇ ਹੋਰ ਵੀ ਜੋੜ ਲੈਣੀ ਸੀ। ਸੋ ਇਹੀ ਚੀਜ਼ ਇਕੱਲਿਆਂ ਇਕੱਲਿਆਂ ਗੱਲ ਨਾ ਬਣਨ ਵਾਲੀ ਜਿਹੜੀ ਹੈ ਗੱਲ, ਉਹ ਇਹੀ ਚੀਜ਼ ਇਹਨਾਂ ਨੂੰ ਹੁਣ ਸੋਚਣ ਲਈ ਮਜਬੂਰ ਕਰੂਗੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਇੱਕ ਵਾਰ ਫਿਰ ਤੋਂ ਚੈਲੰਜ ਜਿਹੜਾ ਉਹ ਹੋ ਗਿਆ। ਇੱਕ ਵਾਰ ਬੇਸ਼ੱਕ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੇਜ ਕਰਕੇ ਦੁਬਾਰਾ ਪ੍ਰਧਾਨਗੀ ਦੇ ਉੱਤੇ ਬਹਿ ਗਏ ਆ, ਪਰ ਹੁਣ ਉਹਨਾਂ ਦਾ ਵਿਰੋਧੀ ਧਿਰ ਇੱਕ ਵਾਰ ਫਿਰ ਵਾਰੀ ਐਕਟਿਵ ਜਿਹੜਾ ਹੋ ਗਿਆ, ਇੱਕ ਵਾਰ ਫਿਰ ਐਕਟਿਵ ਹੋ ਗਿਆ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਹੁਣ ਨਿਸ਼ਾਨੇ ਸਾਧਨੇ ਜਿਹੜੇ ਸ਼ੁਰੂ ਕਰ ਦਿੱਤੇ ਆ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ। ਔਰ ਇਕੱਲੀ ਕਾਂਗਰਸ ਦੀ ਲੜਾਈ ਨਹੀਂ ਹੈ ਇਹ, ਅਕਾਲੀਆਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਲੜਾਈ ਹੈ। ਲੜਾਈ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਅੰਦਰ ਵੀ ਹੈ ਔਰ ਕਿਤੇ ਨਾ ਕਿਤੇ ਖਾਨਾ ਜੰਗੀ ਥੋੜੀ ਬਹੁਤੀ ਕਹਿੰਦੇ ਆ ਕਿ ਬੀਜੇਪੀ ਦੇ ਵਿੱਚ ਵੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਵੀ ਇਹ ਗੱਲ ਲੱਗਦੀ ਹੈ ਕਿ ਭਾਈ ਜਿਹੜਾ ਹੈਗਾ ਪੁਰਾਣੇ ਜਿਹੜੇ ਨਵੇਂ ਆਏ ਲੀਡਰ ਹੈ ਜਿਹੜੇ ਨਵੇਂ ਦੂਜੀਆਂ ਪਾਰਟੀਆਂ ਚੋਂ ਆਏ ਲੀਡਰ ਆ, ਉਹ ਚੌਧਰਾਂ ਲੈ ਕੇ ਬਹਿ ਗਏ ਤੇ ਪੁਰਾਣਿਆਂ ਨੂੰ ਤੁਸੀਂ ਅੱਖੋਂ ਪਰੋਖੇ ਜਿਹੜਾ ਉਹ ਕਰ ਦਿੱਤਾ। ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਲਖਵਿੰਦਰ ਜੀ ਹੋਈਆਂ ਨੇ। ਸੋ ਇਹ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਪੁੱਛ ਰਹੇ ਹੋ, ਇਹ ਸਾਰੀਆਂ ਹੀ ਗੱਲਾਂ ਘੋਖ ਪੜਤਾਲ ਕਰਨ ਤੋਂ ਬਾਅਦ ਇੱਥੇ ਸਿੱਟੇ ਤੇ ਜਿਹੜਾ ਆਪਾਂ ਪਹੁੰਚਦੇ ਹੈਗੇ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਦਾ ਜਿਹੜਾ ਉਹ ਰਿਜ਼ਲਟ ਆਇਆ, ਉਸ ਰਿਜ਼ਲਟ ਤੋਂ ਬਾਅਦ ਸੋਚਣ ਲਈ ਜਿਹੜਾ ਉਹ ਮਜਬੂਰ ਹੋਣਾ ਪਊਗਾ ਅਕਾਲੀ ਦਲ ਨੂੰ ਵੀ, ਬੀਜੇਪੀ ਨੂੰ ਵੀ, ਕਿ ਭਾਈ ਜੇ ਅਸੀਂ ਇਕੱਠਿਆਂ ਲੜਦੇ ਹਾਂ ਤਾਂ ਕੀ ਜਿਹੜਾ ਉਹ ਹੋਊਗਾ, ਨਹੀਂ ਤਾਂ ਇਦਾਂ ਤਾਂ ਅਸੀਂ ਵੋਟਾਂ ਹੀ ਖਰਾਬ ਕਰਨ ਜੋਗੇ ਰਹਿ ਜਾਂਗੇ। ਠੀਕ ਆ, ਬੀਜੇਪੀ ਵੀ ਖਰਾਬ ਕਰ ਦੂ ਔਰ ਉਧਰੋਂ ਵੋਟਾਂ ਜਿਹੜੀ ਆ ਉਹ ਆਮ ਦੂਜੇ ਵੀ ਖਰਾਬ ਕਰ ਦੇਣਗੇ, ਅਕਾਲੀ ਦਲ ਵਾਲੇ ਵੀ, ਪਰ ਬਣਨਾ ਬੋਨਾ ਕੁਛ। ਤਾਂ ਬਹੁਤ ਸਾਰੇ ਮੁੱਦੇ ਜਿਹੜੇ ਇਹੋ।
ਜੀ
ਅੱਛਾ, ਗੱਠਜੋੜ ਕਰਨਾ ਵੀ ਕੋਈ ਸੌਖਿਆ ਨਹੀਂ ਹੈ, ਕਿਉਂਕਿ ਅਕਾਲੀ ਦਲ ਵਾਰ-ਵਾਰ ਕਹਿੰਦਾ ਕਿ ਜੇ ਫਲਾਨੇ ਮੁੱਦੇ ਹੱਲ ਨਾ ਹੋਏ, ਉਹ ਮੁੱਦੇ ਹੱਲ ਨਾ ਹੋਏ, ਤਾਂ ਫਿਰ ਅਸੀਂ ਗੱਠਜੋੜ ਨਹੀਂ ਕਰਨਾ। ਤੇ ਜੇ ਉਹ ਹੱਲ ਹੋਇਆਂ ਤੋਂ ਬਿਨਾਂ ਹੀ ਇਹਨਾਂ ਨੇ ਗੱਠਜੋੜ ਕਰ ਲਿਆ ਤਾਂ ਫਿਰ ਪੰਜਾਬੀ ਸਵਾਲ ਕਰਨਗੇ ਕਿ ਦੱਸੋ ਭਾਈ ਹੁਣ ਫਿਰ ਕਿਹੜੀ ਗੱਲੋਂ ਜਿਹੜਾ ਗੱਠਜੋੜ ਕਰ ਲਿਆ। ਸੋ ਗੱਠਜੋੜ ਕਰਨਾ ਵੀ ਕੋਈ ਸੌਖਿਆ ਨਹੀਂ, ਪਰ ਗੱਠਜੋੜ ਕਰਨਾ ਮਜਬੂਰੀ।
ਜੀ ਬਿਲਕੁਲ। ਸੋ ਰਿਜ਼ਲਟ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਵੀ 2027 ਦੇ ਉੱਪਰ ਇੰਪੈਕਟ ਪਾਵੇ ਨਾ ਪਾਵੇ ਅੱਜ ਦਾ ਇਹ ਰਿਜ਼ਲਟ, ਜ਼ਿਮਨੀ ਚੋਣ ਦਾ ਰਿਜ਼ਲਟ, ਲੇਕਿਨ ਸਾਰੀਆਂ ਪਾਰਟੀਆਂ ਨੂੰ ਸੋਚਣ ਲਈ ਮਜਬੂਰ ਜ਼ਰੂਰ ਕਰਕੇ ਚਲਾ ਗਿਆ ਹੈਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਂਗਰਸ ਵੱਲੋਂ ਕਾਟੋ ਕਲੇਸ਼ ਨੂੰ ਕੰਟਰੋਲ ਕੀਤਾ ਜਾਏਗਾ ਜਾਂ ਵਧੇਗਾ? ਕੀ ਆਮ ਆਦਮੀ ਪਾਰਟੀ ਅੱਗੇ ਪੜਚੋਲ ਕਰੇਗੀ 2027 ਨੂੰ ਲੈ ਕੇ? ਤੇ ਉਧਰ ਗੱਠਜੋੜ, ਕੀ ਬੀਜੇਪੀ ਅਤੇ ਅਕਾਲੀ ਦਲ ਗੱਠਜੋੜ ਵੱਲ ਵਧੇਗੀ, ਮਸਲੇ ਹੱਲ ਹੋਣਗੇ? ਸੋ ਇਹ ਸਾਰੀਆਂ ਪੜਚੋਲ ਦੀਆਂ ਗੱਲਾਂ ਨੇਗੀਆਂ ਜੋ ਰਿਜ਼ਲਟ ਤੋਂ ਬਾਅਦ ਅੱਜ ਸਾਰੀਆਂ ਪਾਰਟੀਆਂ ਦੀ ਇੱਕ ਸਵਾਲ ਬਣ ਕੇ ਇਹ ਰਿਜ਼ਲਟ ਆਇਆਗਾ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ thank you, ਧੰਨਵਾਦ।
ਇਹ ਸੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦੀ ਇਜਾਜ਼ਤ, ਧੰਨਵਾਦ।